ਆਵੇ ਖੇ ਪਹੁੰਚਣ ਤੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦਾ ਫਲੈਗਸ਼ਿਪ ਪ੍ਰੋਗਰਾਮ ਜੋ ਸਭ ਤੋਂ ਵੱਡਾ ਪ੍ਰੋਗਰਾਮ ਹੈ ਯੁੱਧ ਨਸ਼ਿਆਂ ਵਿਰੁੱਧ ਉਹ ਚੱਲ ਰਿਹਾ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਸੰਯੋਜਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਜੋ ਇੱਕ ਪ੍ਰੋਮਿਸ ਸੀਗਾ ਪੰਜਾਬ ਤੇ ਪੰਜਾਬੀਆਂ ਦੇ ਨਾਲ ਕਿ ਅਸੀਂ ਪੰਜਾਬ ਨੂੰ ਟੋਟਲ ਡਰੱਗ ਫ੍ਰੀ ਸਟੇਟ ਬਣਾ ਕੇ ਛੱਡਾਂਗੇ ਉਹਦੇ ਤਹਿਤ ਇਹ ਬਹੁਤ ਵੱਡਾ ਜੋ ਇੱਕ ਫਲੈਕਸਿਪ ਪ੍ਰੋਗਰਾਮ ਚੱਲ ਰਿਹਾ ਜਿਹਦੇ ਤਹਿਤ ਅੱਜ ਅਸੀਂ ਅਸੀਂ ਜ਼ਿਲ੍ਹਾ ਮੋਗਾ ਵਿਖੇ ਮੈਂ ਪਹੁੰਚੇ ਆਂ ਇਹ ਡਿਸਟ੍ਰਿਕਟ ਜਿਹੜਾ ਹੈ ਇਹ ਬਤੌਰ ਮਨਿਸਟਰ ਦੀ ਤੌਰ ਤੇ ਇਹ ਮੈਂ ਸੁਪਰਵਾਈਜ਼ ਕਰ ਰਿਹਾ ਹਾਂ ਸੋ ਮੈਂ ਇਹਦੇ ਵਿੱਚ ਤੁਹਾਨੂੰ ਕੁਝ ਬਹੁਤ ਇੰਪੋਰਟੈਂਟ ਫੈਕਟਸ ਐਂਡ ਫਿਗਰਸ ਦੱਸਣੇ ਚਾਹਨਾ ਜਿਹੜੀ ਸਾਡੀ ਇਹ ਮਹਮ 1 3 2025 ਤੋਂ ਚੱਲੀ ਐ ਅੱਜ ਅਸੀਂ 16 ਤਰੀਕ ਚ ਬੈਠੇ ਆ 16 3 2025 ਚ ਅ ਨਾ ਸੌਰੀ 18 ਚ ਬੈਠੇ ਆ 16 3 3 2025 ਤੱਕ ਦਾ ਮੈਂ ਤੁਹਾਨੂੰ ਆਕੜਾ ਦੱਸਣ ਲੱਗਿਆ ਜੋ ਜਿਹਦੇ ਵਿੱਚ ਕੀ ਐ ਕਿ ਜਿੰਨੀਆਂ ਹੁਣ ਤੱਕ ਇਹਦੇ ਚ ਟੋਟਲ ਐਫ ਆਈ ਆਰਜ਼ ਰਜਿਸਟਰਡ ਹੋਈਆਂ 1651 ਐਫ ਆਈ ਆਰ ਰਜਿਸਟਰਡ ਹੋਈਆਂ ਜਿਹਦੇ ਚੋਂ ਨੰਬਰ ਆਫ ਪਰਸਨ ਅਰੈਸਟਡ ਹੋਏ ਨੇ 2575 ਬੰਦੇ ਅਸੀਂ ਇਸ ਡਰੱਗ ਕੇਸ ਦੇ ਵਿੱਚ ਹੁਣ ਤੱਕ ਅਰੈਸਟ ਕੀਤੇ ਨੇ ਜਿਹੜੀ ਹੈਰੋਇਨ ਦੀ ਬਰਾਮਦਗੀ ਹੋਈ ਹੈ 95 ਕਿਲੋ 264 ਗ੍ਰਾਮ ਦੀ ਬਰਾਮਦਗੀ ਹੈਰੋਇਨ ਦੀ ਹੋਈ ਹੈ ਓਪੀ ਹਸਕ ਦੀ 1128 ਕਿਲੋ 806 ਗ੍ਰਾਮ ਦੀ ਹੋਈ ਹੈ ਓਪੀਐਮ ਦੀ 52 ਕਿਲੋ 316 ਗ੍ਰਾਮ ਦੀ ਹੋਈ ਹੈ ਗਾਂਜਾ ਦੀ 16 ਕਿਲੋ 790 ਗ੍ਰਾਮ ਦੀ ਹੋਈ ਹੈ ਚਰਸ ਦੀ 4 ਕਿਲੋ 632 ਗ੍ਰਾਮ ਹੋਈ ਹੈ ਜਿਹੜੇ ਟੈਬਲੇਟ ਕੈਪਸੂਲ ਤੇ ਪिल्स ਨੇ 725666 ਦੀ ਰਿਕਵਰੀ ਹੋਈ ਹੈ ਲਾਹਣ ਦੀ 1733 ਲੀਟਰ ਦੀ ਹੋਈ ਹੈ ਡਰੱਗ ਮਨੀ ਜਿਹੜਾ ਅਸੀਂ ਜਬਤ ਕੀਤਾ 642603 ਰੁਪਏ ਔਰ ਜਿਹੜਾ ਇਲੀਸਿਟ ਲਿਕਰ ਹੈ 498 ਬੋਟਲਸ ਜਬਤ ਕੀਤੀਆਂ ਨੇ ਟੋਟਲ ਇੰਜੈਕਸ਼ਨਸ 200 79 ਇੰਜੈਕਸ਼ਨਸ ਕੀਤੇ ਨੇ ਇਹ ਇਨਟੌਕਸਿਕੈਂਟ ਪਾਊਡਰ 6 ਕਿਲੋ 204 ਗ੍ਰਾਮ ਐਕਟਿਵ ਆ ਮੋਟਰਸਾਈਕਲ ਜਿਹੜੇ ਇਹਦੇ ਚ ਯੂਜ਼ ਹੁੰਦੇ ਸੀ 22 ਜਬਤ ਕੀਤੇ ਨੇ ਮੋਬਾਈਲ ਫੋਨ 8 ਜਬਤ ਕੀਤੇ ਨੇ ਜਿਹੜੀਆਂ ਕਾਰਸ ਨੇ ਜਿਹੜੀਆਂ ਇਹਦੇ ਚ ਯੂਜ਼ ਕਰਦੇ ਸੀ ਡਰੱਗ ਪੈਡਲਰਸ ਚਾਰਜ ਚਾਰ ਜਣੇ ਕਿ ਸੀਲ ਕੀਤੀਆਂ ਨੇ ਜਿਹੜੇ ਪਿਸਟਲਸ ਯੂਜ਼ ਹੁੰਦੇ ਸੀ 12 ਪਿਸਟਲਸ ਔਰ ਜਿਹੜੇ ਜਿੰਦਾ ਕਾਰਤੂਸ 4 ਜਿਹੜੇ 골ਡ ਦੀ ਇਹਨਾਂ ਤੋਂ ਰਿਕਵਰੀ ਹੋਈ ਹੈ 406 403 ਗ੍ਰਾਮ ਜਿਹਦੇ ਵਿੱਚ ਦੋ ਚੇਨਾ ਤੇ ਇੱਕ ਹਾਰ ਦੀ ਬਰਾਮਦਗੀ ਹੋਈ ਹੈ ਜਿਹੜੀ ਚਾਂਦੀ ਹੈ ਸਿਲਵਰ 1 ਕਿਲੋ 200 ਗ੍ਰਾਮ ਤੇ ਚਰਸ ਹੈ ਜਿਹੜੀ ਉਹ 700 ਗ੍ਰਾਮ ਆਈਸ ਹੈ ਜਿਹੜੀ 1 ਕਿਲੋ 10 ਗ੍ਰਾਮ ਤੇ ਜਿਹੜੇ ਪੀਓ ਭਗੌੜੇ ਸੀ ਉਹਨਾਂ ਦੀ ਦੁਆਰਤੀ ਅਰੈਸਟ ਜਿਹੜੇ ਕੀਤੇ ਗਏ ਨੇ ਲੱਭ ਕੇ ਸੱਤ ਬੰਦੇ ਤੇ ਜਿਹੜੇ ਪ੍ਰੀਵੈਂਟਿਵ ਐਕਸ਼ਨ ਅਸੀਂ ਲੱਤਾ ਉਹਦੇ ਚ 27 ਬੰਦੇ ਅਸੀਂ ਜਿਹੜੇ ਪ੍ਰੀਵੈਂਟਿਵ ਐਕਸ਼ਨ ਦੇ ਅਗੇਂਸਟ ਇਹਨਾਂ ਚ ਫੜੇ ਨੇ ਤੇ ਨਾਲ ਇਲੈਕਟ੍ਰਿਕ ਕੰਡੇ ਜਿਹਦੇ ਤੇ ਵੇਟ ਕਰਦੇ ਸੀ ਦੋ ਕੰਡਿਆਂ ਦੀ ਰਿਕਵਰੀ ਕੀਤੀ ਐ ਸਿਲਵਰ ਫੋਇਲ 4 ਸਮੈਕ 110 ਗ੍ਰਾਮ ਤੇ ਗ੍ਰੀਨ ਪlant 10 ਕਿਲੋ ਇਸ ਦੇ ਨਾਲ ਅਸੀਂ ਟ੍ਰੈਫਿਕ ਚਲਾਨ ਜਿਹੜੇ ਕੀਤੇ ਨੇ 5699 ਟ੍ਰੈਫਿਕ ਚਲਾਨ ਕੀਤੇ ਨੇ ਵਹੀਕਲ ਜਿਹੜੇ ਅਸੀਂ ਚੈਕਿੰਗ ਕੀਤੇ ਨੇ 1556 ਵਾਈਕਲਾਂ ਦੀ 16 ਤਰੀਕ ਤੱਕ ਇਹ ਜਿਹੜਾ ਡਾਟਾ ਮੈਂ ਤੁਹਾਨੂੰ ਦੇ ਰਿਹਾ ਉਹਦੇ ਚ ਅਸੀਂ 1556 ਵਾਹਨ ਚੈੱਕ ਕੀਤੇ ਨੇ ਵਾਹਨ ਇੰਪਾਉਂਡ ਕੀਤੇ ਨੇ ਜਿਨ੍ਹਾਂ ਚ ਕੋਈ ਨਾ ਕੋਈ ਗਲਤੀ ਪਾਈ ਗਈ ਹੈ 69 ਅਸੀਂ ਵਾਹਨ ਇੰਪਾਉਂਡ ਕੀਤੇ ਨੇ ਜਿਹੜੇ ਸਸਪੀਸ਼ੀਅਸ ਪਰਸਨ ਚੈੱਕ ਕੀਤੇ ਨੇ 3874% ਦੀ ਸਸਪੀਸ਼ੀਅਸ ਚੈਕਿੰਗ ਹੋਈ ਹੈ ਇਹਦੇ ਚ ਜਿਹੜੇ ਅਸੀਂ ਸਟੂਡੈਂਟਸ ਦੇ ਨਾਲ ਵਿਦਿਆਰਥੀਆਂ ਦੇ ਨਾਲ ਜਾ ਕੇ ਜਿਹੜੀ ਮੀਟਿੰਗ ਕੀਤੀ ਹੈ ਇਸ ਸੰਬੰਧ ਦੇ ਵਿੱਚ ਜਾਗਰੂਕਤਾ ਕਰਨ ਦੀ 1028 ਸਟੂਡੈਂਟਸ ਦੇ ਨਾਲ ਸਾਡੇ ਡਿਪਾਰਟਮੈਂਟ ਨੇ ਜਾ ਕੇ ਸੰਪਰਕ ਕੀਤਾ ਹੈ ਔਰ ਟੋਟਲ ਅਸੀਂ 122 ਮੀਟਿੰਗਾਂ 16 3 2025 ਤੱਕ ਇਹ ਜਿਹੜਾ ਤੁਹਾਨੂੰ ਮੈਂ ਡਾਟਾ ਦੇ ਰਿਹਾ ਇਸ ਦੇ ਨਾਲ ਨਾਲ ਅੱਜ ਅਸੀਂ ਉਹਦੇ ਡਿਸਟ੍ਰਿਕਟ ਮੋਗਾ ਦੇ ਵਿੱਚ ਬੈਠੇ ਆ ਮੇਰੇ ਨਾਲ ਸਾਡੇ ਸਤਕਾਰਯੋਗ ਐਮਐਲਏ ਸਹਿਬਾਨ ਅਮਰਤਪਾਲ ਸਿੰਘ ਜੀ ਸੁਖਨੰਦਨ ਸਾਹਿਬ ਦਵਿੰਦਰਜੀਤ ਸਿੰਘ ਜੀ ਲਾਡੀ ਟੋਸ ਅਮਨਦੀਪ ਕੌਰ ਅਰੋੜਾ ਜੀ ਮਨਜੀਤ ਸਿੰਘ ਜੀ ਬਲਾਸਪੁਰ ਸਾਹਿਬ ਬੈਠੇ ਨੇ ਜਿੱਥੇ ਤੱਕ ਡਿਸਟ੍ਰਿਕਟ ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੇ ਵਿੱਚ ਡਿਪਟੀ ਕਮਿਸ਼ਨਰ ਮੋਗਾ ਤੇ ਨਾਲ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਜੀ ਤੇ ਐਸਐਸਪੀ ਮੋਗਾ ਗਾਂਧੀ ਜੀ ਇਹਨਾਂ ਨੂੰ ਕਲੀਅਰ ਇਨਸਟਰਕਸ਼ਨਸ ਜਾਰੀ ਕੀਤੀਆਂ ਕਿ ਕੋਈ ਵੀ ਇੱਕ ਵੀ ਕਿਸੇ ਕਿਸਮ ਦਾ ਕੋਈ ਬੰਦਾ ਜਿਹੜਾ ਮੋਗੇ ਜ਼ਿਲ੍ਹੇ ਦੇ ਅੰਦਰ ਕੋਈ ਨਸ਼ੇ ਦਾ ਸੌਦਾਕਰ ਬੈਠਾ ਹੋਵੇ ਕੋਈ ਨਸ਼ੇ ਦਾ ਵਪਾਰੀ ਬੈਠਾ ਹੋਵੇ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਹਾਂ ਜਿਹੜੇ ਬੱਚੇ ਕੋਈ ਨਸ਼ੇ ਦੇ ਆਦੀ ਹੋ ਚੁੱਕੇ ਨੇ ਉਹਨਾਂ ਬੱਚਿਆਂ ਨੂੰ ਅਸੀਂ ਸਾਡੇ ਕੋਲ ਸਾਰਾ ਸਿਸਟਮ ਅਸੀਂ ਅਰੇਂਜ ਕੀਤਾ ਜਿਹਦੇ ਵਿੱਚ ਓਟ ਕਲੀਨਿਕ ਜਿਹਦੇ ਵਿੱਚ ਤੁਹਾਡੇ ਜਿਹੜੇ ਰੀਹੈਬਿਲੀਟੇਸ਼ਨ ਸੈਂਟਰ ਨੇ ਜਿਹਦੇ ਵਿੱਚ ਨਸ਼ਾ ਛਡਾਊ ਕੇਂਦਰ ਨੇ ਸਾਡੇ ਕੋਲ ਉਹਦੇ ਉੱਥੇ ਪੂਰਾ ਪੁਖਤਾ ਇੰਤਜ਼ਾਮ ਨੇ ਸਾਡੇ ਕੋਲ ਉੱਥੇ ਦਵਾਈਆਂ ਵੀ ਅਵੇਲੇਬਲ ਨੇ ਹਰ ਚੀਜ਼ ਸਾਡੇ ਕੋਲ ਅਵੇਲੇਬਲ ਹੈ ਜਿਹੜੇ ਬੱਚੇ ਤਾਂ ਡਰੱਗ ਦੀ ਦਲਦਲ 'ਚ ਫਸ ਗਏ ਉਹਨਾਂ ਬੱਚਿਆਂ ਨੂੰ ਇਹਦੇ 'ਚੋਂ ਬਚਾਉਣਾ ਇਹਨਾਂ ਤੋਂ ਰਿਕਵਰ ਕਰਨਾ ਰਿਕਵਰ ਕਰਕੇ ਮੁੱਖ ਧਾਰਾ 'ਚ ਲੈ ਕੇ ਆਣਾ ਉਹ ਸਾਡੀ ਸਰਕਾਰ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬ ਸਰਕਾਰ ਦਾ ਸਭ ਤੋਂ ਪਹਿਲਾ ਪ੍ਰੋਰੋਗੇਟਿਵ ਹੈ ਪਰ ਹਾਂ ਜਿਨ੍ਹਾਂ ਨੇ ਇਸ ਦਲਦਲ ਦੇ ਵਿੱਚ ਇਹਨਾਂ ਬੱਚਿਆਂ ਨੂੰ ਧਕੇਲੇ ਜਿਹੜੇ ਮਾੜੇ ਅੰਸਰਾਂ ਨੇ ਇਸ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਧੱਕਣ ਦੀ ਕੋਸ਼ਿਸ਼ ਕੀਤੀ ਹੈ ਉਹ ਕਿਸੇ ਵੀ ਖੁੱਟ ਚ ਲੁਕੇ ਬੈਠੇ ਹੋਣ ਉਹ ਕਿਸੇ ਵੀ ਜਗ੍ਹਾ ਕਿਸੇ ਪਿੰਡ ਚ ਲੁਕੇ ਬੈਠੇ ਹੋਣ ਕਿਸੇ ਸ਼ਹਿਰ ਦੇ ਕੋਨੇ ਚ ਲੁਕੇ ਬੈਠੇ ਹੋਣ ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਜਾਂ ਤਾਂ ਨਸ਼ੇ ਦਾ ਧੰਦਾ ਛੱਡ ਦਿਓ ਨਹੀਂ ਫਿਰ ਪੰਜਾਬ ਛੱਡ ਦਿਓ ਅਦਰਵਾਈਜ਼ ਤੁਸੀਂ ਉਹ ਦਿਨ ਨੂੰ ਪਛਤਾਓਗੇ ਕਿ ਜਿਹੜੇ ਦਿਨ ਤੁਸੀਂ ਇਹ ਸੋਚੋਗੇ ਵੀ ਅਸੀਂ ਕਿਤੇ ਸਰਕਾਰ ਦੀ ਇਹ ਗੱਲ ਮੰਨ ਲਈ ਹੁੰਦੀ ਸੋ ਜਿੱਥੇ ਤੁਸੀਂ ਦੇਖਿਆ ਹੋਣਾ ਕਿ ਜਿਨ੍ਹਾਂ ਨੇ ਸਾਡੇ ਬੱਚੇ ਜਿਹੜੇ ਵਿਚਾਰੇ ਪੰਜਾਬ ਦੇ ਬੱਚੇ ਜਵਾਨ ਬੱਚੇ ਉਹਨਾਂ ਦੇ ਖੂਨ ਦੇ ਨਾਲ ਉਹਨਾਂ ਦੀ ਖੂਨ ਦੀ ਸਿਆਹੀ ਦੇ ਨਾਲ ਜਿਹੜੀਆਂ ਰਜਿਸਟਰੀਆਂ ਕਰਾਈਆਂ ਔਰ ਜਿਹੜੇ ਨਜਾਇਜ਼ ਬਿਲਡਿੰਗਾਂ ਬਣਾਈ ਬੈਠੇ ਨੇ ਖੂਨ ਦੀ ਕਮਾਈ ਦੇ ਨਾਲ ਬਿਲਡਿੰਗਾਂ ਬਣਾਈ ਬੈਠੇ ਨੇ ਜਿਨ੍ਹਾਂ ਨੇ ਨਜਾਇਜ਼ ਬਿਨਾ ਪਾਸ ਕੀਤੇ ਬਿਲਡਿੰਗਾਂ ਬਣਾਈਆਂ ਸ਼ਾਮਲਾਟ ਤੇ ਕਬਜ਼ੇ ਕਰਕੇ ਬਿਲਡਿੰਗਾਂ ਬਣਾਈਆਂ ਹੋਈਆਂ ਉਹਦੇ ਤੇ ਸਾਡਾ ਬਲਡੋਜ਼ਰ ਐਕਸ਼ਨ ਵੀ ਚੱਲ ਰਿਹਾ ਉਹ ਬਖਸ਼ੇ ਨਹੀਂ ਜਾਣਗੇ ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ ਹੋਣਗੇ ਜਿਹੜੇ ਇਸ ਕਮਾਈ ਜਿਨ੍ਹਾਂ ਨੇ ਇਹ ਧੰਦੇ ਨਾਲ ਕਮਾਈ ਕੀਤੀ ਹੋ ਜਿਨ੍ਹਾਂ ਨੇ ਜਣੀ ਕਿ ਸਾਰੇ ਵਾਇਲਟ ਕੀਤੇ ਹੋਣਗੇ ਸਾਡੇ ਕੋਲ ਸਾਰਿਆਂ ਦਾ ਡਾਟਾ ਸਾਡੇ ਕੋਲ ਸਾਰਿਆਂ ਦਾ ਰਿਕਾਰਡ ਹੈ ਅਸੀਂ ਉਹਨਾਂ ਨੂੰ ਨਹੀਂ ਬਖਸ਼ਾਂਗੇ ਉਹਦੇ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਮਦਰੀ ਸਾਹਿਬ ਤੁਸੀਂ ਡਾਟਾ ਸਾਰਾ ਨਸ਼ੇ ਦਾ ਦੇ ਦਿੱਤਾ ਹੈ ਹੁਣ ਤੱਕ ਕਿੰਨੇ ਜਿਹੜੇ ਨੌਜਵਾਨ ਨੇ ਨਸ਼ਾ ਛੱਡ ਚੁੱਕੇ ਉਹਨਾਂ ਨੂੰ ਕੇਸ ਕੰਮ ਲਈ ਲਾਇਆ ਗਿਆ ਦੇਖੋ ਇਸ ਤਰ੍ਹਾਂ ਦਾ ਡਾਟਾ ਕਿਉਂਕਿ ਇਹ ਕੋਈ ਕੈਲਕੂਲੇਟਿਵ ਤਾਂ ਹੈ ਨਹੀਂ ਵੀ ਕਿੰਨੇ ਪਰਸੈਂਟ ਮਤਲਬ ਕਿੰਨੇ ਨੌਜਵਾਨ ਨਸ਼ੇਤੇ ਨੇ ਨਸ਼ੇ ਦੀ ਪ੍ਰੋਬਲਮ ਪੂਰੇ ਪੰਜਾਬ ਦੇ ਅੰਦਰ ਤੁਹਾਨੂੰ ਪਤਾ ਹੈ ਕਿ ਕਿਹੜੀਆਂ ਸਰਕਾਰਾਂ ਲੈ ਕੇ ਆਈਆਂ ਪੁਰਾਣੇ ਸਮੇਂ ਦੇ ਵਿੱਚ 2007 ਤੋਂ ਲੈ ਕੇ 17 ਤੱਕ ਉਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਉਸ ਟਾਈਮ ਦੇ ਵਿੱਚ ਸਭ ਤੋਂ ਵੱਧ ਨਸ਼ੇ ਦਾ ਵਪਾਰ ਨਸ਼ੇ ਸਿੰਥੈਟਿਕ ਨਸ਼ਾ ਕਦੇ ਸੋਚਿਆ ਨਹੀਂ ਸੀ ਵੀ ਔਰੇ ਆਊਗਾ ਸਭ ਤੋਂ ਵੱਧ ਨਸ਼ੇ ਦਾ ਜਿਹੜਾ ਵਪਾਰ ਹੋਇਆ ਨਸ਼ੇ ਦੀ ਨੇਹਰੀ ਵਗੀ ਹੈ ਉਸ ਸਰਕਾਰ ਦੇ ਵਿੱਚ ਬਗੀ ਫਿਰ 17 ਤੋਂ ਲੈ ਕੇ ਜਦੋਂ 22 ਤੱਕ ਦਾ ਟਾਈਮ ਆਇਆ ਉਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਮੱਥੇ ਨੂੰ ਗੁਟਕਾ ਸਾਹਿਬ ਲਾ ਕੇ ਤਖਤ ਸ਼੍ਰੀ ਦਮਦਮਾ ਸਾਹਿਬ ਕੰਨੀ ਨੂੰ ਅੱਥਰੂ ਕਰਕੇ ਕਿਹਾ ਸੀ ਕਿ ਮੈਂ 4 ਮਹੀਨੇ ਦੇ ਅੰਦਰ ਨਸ਼ਾ ਖਤਮ ਕਰ ਦੂੰਗਾ ਪਰ ਉਹਨਾਂ ਨੇ ਵੀ ਉਹ ਸੀਸਮਾ ਫਾਰਮ ਹਾਊਸ ਤੋਂ ਬਾਹਰ ਨਹੀਂ ਨਿਕਲੇ ਔਰ ਨਸ਼ਾ ਖਤਮ ਕੀ ਕਰਨਾ ਸੀ ਉਹਨਾਂ ਦੇ ਪਾਰਟੀ ਦੇ ਨਾਲ ਸੰਬੰਧ ਰੱਖਦੇ ਲੋਕ ਨਸ਼ੇ ਦੇ ਸਦਾਗਰ ਉਹੋ ਰੋਜ਼ ਨਿਤ ਨਵੇਂ ਦਿਨ ਕੋਈ ਨਾ ਕੋਈ ਵੱਡਾ ਕਾਰਾ ਕਰਿਆ ਕਰਦੇ ਸੀ ਮੰਤਰੀ ਸਾਹਿਬ ਬੋਹਵਾਲ ਨੇ ਮੰਤਰੀ ਸਾਹਿਬ 22 ਤੋਂ ਲੈ ਕੇ ਮੈਨੂੰ ਕੰਪਲੀਟ ਕਰਨ ਤੋਂ 22 ਤੋਂ ਲੈ ਕੇ ਹੁਣ ਸਾਡੇ ਫਿਗਰਸ ਦੇ ਆਧਾਰ ਤੇ ਡਾਟਾ ਹੈ ਔਰ ਅਸੀਂ ਬਿਲਕੁਲ ਇਹ ਤૈયਿਆ ਕੀਤਾ ਹੋਇਆ ਕਿ ਪੰਜਾਬ ਦੇ ਅੰਦਰੋਂ ਅਸੀਂ ਇਹ ਨਸ਼ੇ ਦਾ ਜਿਹੜਾ ਸਦਾ ਲਈ ਜੂੜ ਵੜਦਿਆਂ ਮੰਤਰੀ ਸਾਹਿਬ ਦੋ ਸਵਾਲ ਨੇ ਮੇਰੇ ਇਹ ਤੁਸੀਂ ਦੱਸਿਆ ਵੀ ਹੁਣ ਤੱਕ